ਤੇ ਹੁਣ ਮੈਂ ਤੁਹਾਨੂੰ ਦਿਖਾਨਾ ਜਾਪਾਨ ਦੇ ਪਿੰਡ। ਤੇ ਅੱਜ ਆਪਾਂ ਹੁਣ ਇੱਕ ਜਾਵਾਂਗੇ ਇੱਥੇ ਕੋਈ ਲੋਟਰੀ ਖਰੀਦਣੀ ਹੈ ਕਿ ਲੋਟਰੀ ਵਾਲਾ ਮੰਦਿਰ ਵੀ ਹੈ ਇੱਥੇ। ਤੇ ਲੋਟਰੀ ਵਾਲਾ ਮੰਦਿਰ ਹੈ ਉੱਥੇ, ਮੰਦਿਰ ਤੇ ਕਹਿੰਦੇ ਤੁਸੀਂ ਲੋਟਰੀ ਖਰੀਦ ਕੇ ਜਾਓ ਮੰਦਿਰ 'ਚ ਜਾ ਕੇ ਤੁਸੀਂ ਜੇ। ਕਿੰਨੇ ਸੋਹਣੇ ਲੱਗਦੇ ਆ, ਅਲੱਗ ਜਿਹੇ ਹੀ ਆ, ਰੰਗ ਬਰੰਗੇ ਦਰਖਤ। ਸੂਆ ਜਿਹਾ ਲੰਘ ਰਿਹਾ ਕੋਲ ਦੀ। ਸੋ ਬਈ ਇੱਕ ਇਹ ਹੈ ਆਪਣੀ 200 ਦੀ, 100 ਵਾਲੀ। 100 ਵਾਲੀ 'ਚ ਤੁਸੀਂ ਜਿੱਤੋਗੇ 75 ਲੱਖ, 200 ਵਾਲੀ 'ਚ 1.5 ਕਰੋੜ ਰੁਪਇਆ, ਮਤਲਬ ਇੰਡੀਆ ਦੇ ਰੁਪਏ ਦੱਸ ਰਿਹਾ ਮੈਂ। ਉੱਥੇ ਜਾ ਕੇ ਕਰਦੇ ਹਾਂ ਫਿਰ ਅਰਦਾਸ, ਜੇ ਲੋਟਰੀ ਚੜ੍ਹ ਗਈ। ਆਹ ਵੀਡੀਓ ਤੇ ਪਹਿਲੇ ਪੰਜ ਕਮੈਂਟ ਕਰਨ ਵਾਲਿਆਂ ਨੂੰ ਮੈਂ ਜਾਪਾਨ ਘੁਮਾਊਂਗਾ। ਚਲੋ। ਇੱਥੇ ਆਹ ਬੱਚੇ ਜਿਹੜੇ ਪੜ੍ਹਦੇ ਨਹੀਂ, ਜਿਨ੍ਹਾਂ ਦੇ ਨੰਬਰ ਨੂੰਬਰ ਘੱਟ ਆਉਂਦੇ, ਉਹ ਵਿਸ਼ ਇੱਥੇ ਮੰਗ ਕੇ ਜਾਂਦੇ। ਫਿਰ ਹੁਣ ਸਹਿਜ, ਕੀ ਖਿਆਲ ਹੈ? ਮੈਂ ਹੀ ਟੰਗ ਦਿੰਦਾ ਤੇਰੇ ਵਾਸਤੇ। ਜਿਹੜੇ ਹੱਥ ਬਣੇ ਆ ਨਾ, ਤੇ ਹੱਥ ਲਾ ਕੇ ਫਿਰ ਵਿਸ਼ ਮੰਗੀ। ਆਹ ਦੇਖੋ ਕਿੰਨਾ ਸੋਹਣਾ ਹੈ। ਬਈ ਇਹਨਾਂ ਨੇ ਪੜ੍ਹ ਕੇ ਦੱਸਿਆ ਮੈਨੂੰ, ਇੱਥੇ ਆਹ ਜਿਹੜਾ ਲਿਖਿਆ ਹੋਇਆ ਨਾ, ਇਹ ਇੰਡੀਆ ਤੋਂ ਟਰੀ ਲਿਆਂਦਾ ਹੋਇਆ ਇਹ ਜਿਹੜਾ ਅੰਦਰ ਆਹ ਦੇਖੋ, ਮੈਨੂੰ ਤਾਂ ਇਹ ਦੇਖਣੇ ਨੂੰ ਪਿੱਪਲ ਦਾ ਹੀ ਲੱਗਦਾ, ਪਿੱਪਲ ਜਿਹਾ। ਦੇਖਿਓ ਜਰਾ ਪੱਤਿਆਂ ਤੇ ਪਛਾਣਿਓ ਕਿਹੜਾ ਇਹ ਬਈ, ਪਿੱਪਲ ਦੇ ਪੱਤੇ ਜਿਹੇ ਲੱਗਦੇ। ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜਾ ਰਿਹਾ ਤੁਹਾਨੂੰ ਅੱਜ ਜਾਪਾਨ ਦੇ ਪਿੰਡ ਦਿਖਾਣ। ਜਾਪਾਨ ਦੇ ਪਿੰਡ ਦਿਖਾਨਾ ਕਿੱਦਾਂ ਦੇ ਹੁੰਦੇ ਆ। ਟ੍ਰੇਨ ਲਈ ਆ, ਚੀਬਾ ਵਾਲੀ ਸਾਈਡ ਜਾਂਦਾ ਪਿਆ। ਬਾਹਰ ਦਾ ਮਾਹੌਲ, ਵੈਦਰ ਦੇਖੋ ਕਿੰਨਾ ਕਲੀਅਰ ਆ, ਖੁੱਲ੍ਹੇ ਖੁੱਲ੍ਹੇ ਬਾਹਰ ਖੇਤ ਆ ਗਏ, ਘਰ, ਆਬਾਦੀ ਹੁਣ ਸੰਘਣੀ ਨਹੀਂ ਰਹੀ, ਕਿਤੇ ਕਿਤੇ ਘਰ ਹੈ। ਧੁੱਪ ਨਿਕਲੀ ਹੈ ਬਾਹਰ। ਬਈ ਇਹ ਜਗ੍ਹਾ ਦਾ ਨਾਮ ਹੈ ਓਨਾਮੀ, ਓਆਮੀ। ਬਈ ਜਿਹੜੀਆਂ ਆਹ ਸੀਟਾਂ ਹੈ ਨਾ, ਇਹਨਾਂ ਦੇ ਵਿੱਚ ਹੀਟਰ ਲੱਗਿਆ ਹੋਇਆ। ਜਿਵੇਂ ਮੈਂ ਬੈਠਾ ਇੱਥੇ, ਮੈਂ ਹੱਥ ਰੱਖਿਆ, ਹੀਟਿੰਗ ਵਾਲੀਆਂ ਸੀਟਾਂ ਇਹ। ਜਿਵੇਂ ਆਪਣੀ ਮਹਿੰਗੀਆਂ ਗੱਡੀਆਂ 'ਚ ਆਉਂਦੀਆਂ ਹੁੰਦੀਆਂ, ਉਵੇਂ ਸੀਟਾਂ 'ਚ ਹੀਟ। ਮੈਂ ਦੇਖੀ ਜਾਂਦਾ, ਮੈਂ ਕਿਹਾ ਧੁੱਪ ਇੱਧਰ ਪੈ ਨਹੀਂ ਰਹੀ, ਬਟ ਫਿਰ ਵੀ ਗਰਮੀ ਕਿੱਥੋਂ ਹੋਈ ਜਾਂਦੀ ਹੈ? ਉਹ ਸੀਟ ਹੀ ਗਰਮ ਹੁੰਦੀ ਹੈ। ਵਧੀਆ ਚੀਜ਼ ਆ। ਸੋ ਹਾਂਜੀ ਬਈ, ਤੇ ਹੁਣ ਮੈਂ ਤੁਹਾਨੂੰ ਦਿਖਾਨਾ ਜਾਪਾਨ ਦੇ ਪਿੰਡ। ਤੇ ਅੱਜ ਆਪਾਂ ਹੁਣ ਇੱਕ ਜਾਵਾਂਗੇ ਇੱਥੇ ਕੋਈ ਲੋਟਰੀ ਖਰੀਦਣੀ ਹੈ ਕਿ ਲੋਟਰੀ ਵਾਲਾ ਮੰਦਿਰ ਵੀ ਹੈ ਇੱਥੇ। ਤੇ ਲੋਟਰੀ ਵਾਲਾ ਮੰਦਿਰ ਹੈ ਉੱਥੇ, ਮੰਦਿਰ ਤੇ ਕਹਿੰਦੇ ਤੁਸੀਂ ਲੋਟਰੀ ਖਰੀਦ ਕੇ ਜਾਓ, ਮੰਦਿਰ 'ਚ ਜਾ ਕੇ ਤੁਸੀਂ ਜੇ ਮੰਗੂਗੇ ਨਾ ਰੱਬ ਤੋਂ, ਉਹ ਮਤਲਬ ਜਿਹੜਾ ਵੀ ਉੱਥੇ ਹੈਗਾ ਰੱਬ ਉਹਨਾਂ ਦਾ, ਤਾਂ ਤੁਹਾਡੀ ਲੋਟਰੀ ਨਿਕਲ ਜਾਂਦੀ ਹੈ। ਚਲੋ ਦੇਖਦੇ ਕਿੰਨੀ ਕੁ ਨਿਕਲਦੀ ਹੈ ਆਪਣੀ ਲੋਟਰੀ। ਸੋ ਬਈ ਇਹ ਜਾਪਾਨ ਦੇ ਪਿੰਡ ਹੈ, ਦੇਖੋ ਐਵੇਂ ਦੇ ਘਰ ਹੈ ਇੱਥੇ, ਪਿੰਡ ਵੀ ਸ਼ਹਿਰਾਂ ਵਰਗਾ ਹੈ, ਪੂਰਾ ਕਲੀਨ ਹੈ। ਤੇ ਆਹ ਬਾਹਰ ਖੇਤੀ ਕੀਤੀ ਹੋਈ ਇਹਨਾਂ ਨੇ, ਖੇਤ ਹੈ ਸਾਰੇ ਇਹ ਚੌਲ ਇਹਦੇ ਬਣੇ ਚੌਲ ਜੀਰੀ ਦੇ। ਚਰਸਤਾ ਆ ਗਿਆ, ਚਰਸਤੇ ਤੇ ਸਲੋ ਕਰ ਲੈਣੀ ਗੱਡੀ ਇਹਨਾਂ ਨੇ। ਦੇਖੋ ਵੀ ਸਾਹਮਣੇ ਪਹਾੜ ਆ ਗਏ, ਕਿੰਨੇ ਸੋਹਣੇ ਲੱਗਦੇ, ਅਲੱਗ ਜਿਹੇ ਹੀ ਆ, ਰੰਗ ਬਰੰਗੇ ਦਰਖਤ। ਸੂਆ ਜਿਹਾ ਲੰਘ ਰਿਹਾ ਕੋਲ ਦੀ। ਸੋ ਬਈ ਉਹ ਕੁੱਤਿਆਂ ਦਾ ਸਲੂਨ ਹੈ, 4000 ਵਿੱਚ ਕੁੱਤਿਆਂ ਦੇ ਵਾਲ ਕੱਟਦੇ ਉੱਥੇ। ਇਹ ਬੰਦਿਆਂ ਦਾ ਏ ਇੱਥੇ ਆਪਣਾ 1200 ਚ, 4000 ਦਾ ਅੱਧ ਕਰ ਲਿਓ, ਉਹੀ 2000 ਦਾ, 2000 2200 ਆ, 1200 ਹੋ ਗਿਆ, 700 ਰੁਪਏ ਚ ਵਾਲ ਕੱਟਦੇ ਇੱਥੇ। ਇਹ ਲੋਟਰੀ ਵਾਲੀ ਆ ਗਈ, ਇੱਥੇ ਦੇਖਦੇ ਹੁਣ। ਇੱਥੇ ਇਹ ਇੱਦਾਂ ਮਿਲ ਗਿਆ, ਇਹਦੇ ਤੇ ਆ ਦੇਖੋ, ਆਹ ਜਿਹੜਾ ਨੰਬਰ ਜੇ ਹੈ ਨਾ, 1 ਤੋਂ ਲੈ ਕੇ 43 ਤੱਕ ਹੈ। ਤੁਸੀਂ 6 ਨੰਬਰ ਸਿਲੈਕਟ ਕਰਨੇ ਕੋਈ ਵੀ, ਇੱਦਾਂ ਉਹਦੇ 'ਤੇ ਉਹ ਲਾ ਦੇਣਾ। ਉਹਦੇ ਬਾਅਦ ਫਿਰ ਦੇਖਦੇ ਤੁਹਾਡਾ ਨਿਕਲਦਾ ਕਿ ਨਹੀਂ। ਐਵੇਂ ਐਵੇਂ ਰਿਜ਼ਲਟ ਨਿਕਲਦੇ ਇਹਦੇ। ਹਾਂ। ਸੋ ਬਈ ਇੱਕ ਇਹ ਹੈ ਆਪਣੀ 200 ਦੀ 100 ਵਾਲੀ, 100 ਵਾਲੀ 'ਚ ਤੁਸੀਂ ਜਿੱਤੋਗੇ 75 ਲੱਖ, 200 ਵਾਲੀ 'ਚ 1.5 ਕਰੋੜ ਰੁਪਇਆ, ਮਤਲਬ ਇੰਡੀਆ ਦੇ ਰੁਪਏ ਦੱਸ ਰਿਹਾ ਮੈਂ ਇਹ। ਬਈ ਆ ਸਾਰੀ ਪੱਕੀ ਵੀ ਜੀਰੀ ਖੜੀ ਆ। ਤੇ ਹੁਣ ਆਪਾਂ ਜਾ ਰਹੇ ਮੰਦਿਰ ਵੱਲ, ਉੱਥੇ ਜਾ ਕੇ ਕਰਦੇ ਫਿਰ ਅਰਦਾਸ। ਜੇ ਲੋਟਰੀ ਚੜ੍ਹ ਗਈ, ਆਹ ਵੀਡੀਓ ਤੇ ਪਹਿਲੇ ਪੰਜ ਕਮੈਂਟ ਕਰਨ ਵਾਲਿਆਂ ਨੂੰ ਮੈਂ ਜਾਪਾਨ ਘੁਮਾਊਂਗਾ। ਚਲੋ। ਸੋ ਬਈ ਮੰਦਿਰ ਪਹੁੰਚ ਗਏ।
入り口どこ？
ਤੇ ਇਹ ਰਿਹਾ ਮੰਦਿਰ।
閉まってる。あ、そっちだ。そっちだ、そっちだ。
ਅੱਗੇ ਤੋਂ ਰਸਤਾ ਏ। ਇਹ ਹੈ ਲੋਟਰੀ ਵਾਲਾ ਮੰਦਿਰ। ਤੇ ਬਈ ਮੈਂ ਇੱਥੇ ਦੋਸਤਾਂ ਨਾਲ ਆਇਆ। ਉਹੀ ਘੁਮਾ ਰਹੇ ਆ ਇੱਥੋਂ ਦੇ ਪਿੰਡ ਮੈਨੂੰ। ਆਏ ਟੈਂਪਲ। ਬਈ ਕਿਹੜੀ ਕਿਹੜੀ ਚੀਜ਼ ਨੂੰ ਸੋਹਣਾ ਕਹੀ ਜਾਈਏ, ਹਰੇਕ ਚੀਜ਼ ਸੋਹਣੀ ਹੈ ਇੱਥੇ। ਹਾਥੀ ਵਾਲਾ ਮੰਦਿਰ ਕਹਿੰਦੇ ਆ।
ਜਿੱਥੇ ਬਈ ਇਹ ਲੋਟਰੀ ਹੈ, ਇੱਥੇ ਹਾਥੀ ਦੇ ਚਾਰੇ ਪਾਸੇ ਘੁੰਮਣਾ ਪੈਂਦਾ, ਇੱਥੇ ਵਿਸ਼ ਮੰਗਣੀ ਹੈ। ਜਿਹੜੇ ਹੱਥ ਬਣੇ ਆ ਨਾ, ਤੇ ਹੱਥ ਲਾ ਕੇ ਫਿਰ ਵਿਸ਼ ਮੰਗਣੀ। ਆਹ ਫੁੱਲ ਤੁਹਾਨੂੰ ਹਰੇਕ ਜਗ੍ਹਾ ਦਿਖ ਜਾਣਗੇ ਜਾਪਾਨ 'ਚ। ਉਹ ਸਾਹਮਣੇ ਥੈਰੇਪੀ ਰੂਮ ਹੈ, ਆਹ ਹਨੇਰੇ ਜਿਹੇ 'ਚ ਦਿਖਦਾ ਨਹੀਂ ਪਿਆ। ਇਹ ਆਪਣੇ ਨਾਲ ਆਏ ਸੀ ਬਈ, ਕੁੜੀ ਹੈ ਤੇ ਉਹਦੀ ਮੰਮੀ ਹੈ। ਬਈ ਇਹਨਾਂ ਨੇ ਪੜ੍ਹ ਕੇ ਦੱਸਿਆ ਮੈਨੂੰ, ਇੱਥੇ ਆਹ ਜਿਹੜਾ ਲਿਖਿਆ ਹੋਇਆ ਨਾ, ਇਹ ਇੰਡੀਆ ਤੋਂ ਟਰੀ ਲਿਆਂਦਾ ਹੋਇਆ ਇਹ ਜਿਹੜਾ ਅੰਦਰ ਆਹ ਦੇਖੋ। ਮੈਨੂੰ ਤਾਂ ਇਹ ਦੇਖਣੇ ਨੂੰ ਪਿੱਪਲ ਦਾ ਹੀ ਲੱਗਦਾ, ਪਿੱਪਲ ਜਿਹਾ। ਦੇਖਿਓ ਜਰਾ ਪੱਤਿਆਂ ਤੇ ਪਛਾਣਿਓ ਕਿਹੜਾ ਇਹ ਬਈ, ਪਿੱਪਲ ਦੇ ਪੱਤੇ ਜਿਹੇ ਲੱਗਦੇ ਆ, ਬਾਕੀ ਪਤਾ ਨਹੀਂ। ਆਹ ਇਹਨੂੰ ਤੁਸੀਂ ਟਰਾਂਸਲੇਟ ਵੀ ਕਰਕੇ ਦੇਖ ਲਿਓ, ਇੰਡੀਆ ਦਾ ਦਰਖਤ ਹੈ ਇਹ ਆਪਣੇ। ਇਹਨਾਂ ਨੇ ਲਿਖਿਆ ਹੋਇਆ ਇੱਥੇ ਸਪੈਸ਼ਲ ਵੀ ਇਹ ਲੱਕੀ ਹੈ। ਇੱਥੇ ਆਹ ਬੱਚੇ ਜਿਹੜੇ ਪੜ੍ਹਦੇ ਨਹੀਂ, ਜਿਨ੍ਹਾਂ ਦੇ ਨੰਬਰ ਨੰਬਰ ਘੱਟ ਆਉਂਦੇ, ਉਹ ਵਿਸ਼ ਇੱਥੇ ਮੰਗ ਕੇ ਜਾਂਦੇ। ਫਿਰ ਹੁਣ ਸਹਿਜ ਕੀ ਖਿਆਲ ਹੈ, ਮੈਂ ਹੀ ਟੰਗ ਦਿੰਦਾ ਤੇਰੇ ਵਾਸਤੇ ਇੱਥੇ, ਤੇਰੇ ਤੋਂ ਟੰਗਿਆ ਨਹੀਂ ਜਾਣਾ, ਪੇਪਰ ਵੀ ਨੇੜੇ ਆ ਗਏ ਹੁਣ। ਪੇਪਰ ਹੁਣ ਤੇਰੇ ਨੇੜੇ ਆ ਗਏ, ਮੈਂ ਹੀ ਟੰਗਤਾ ਬਈ ਤੇਰੇ ਵਾਸਤੇ ਇੱਥੇ ਲੈ ਕੇ ਹੁਣ ਟੰਗ ਦੇਣਾ ਮੈਂ, ਤੈਨੂੰ ਪਾਸ ਕਰਾ ਦਿੰਦੇ 12ਵੀਂ।
どうやって近いかな。
ਸੋ ਬਈ ਇਹ ਸੀ ਮੰਦਿਰ ਬਾਹਰੋਂ, ਹੁਣ ਆਪਾਂ ਜਾ ਰਹੇ ਹਾਂ ਕਾਸਲ। ਇੱਥੇ ਇਹਨਾਂ ਦੇ ਕੋਈ ਰਾਜੇ ਦਾ ਕਾਸਲ ਹੈ, ਉੱਥੇ ਜਾਊਂਗੇ। ਚਲੋ ਬਈ ਇਹ ਆ ਗਿਆ ਕਾਸਲ, ਇੱਧਰੋਂ ਨੀਚੇ ਤੋਂ ਤੁਰ ਕੇ ਆਇਆ। ਦੇਖੋ ਬਈ ਧੰਨ ਦੇ ਲੋਕ ਆ ਇੱਥੇ, ਇੰਨੀ ਜਾਣ ਪਛਾਣ ਵੀ ਨਹੀਂ ਹੈਗੀ ਬਸ, ਪਰ ਫਿਰ ਵੀ ਘੁਮਾ ਰਹੇ ਆ। ਉਹਦੇ ਤੋਂ 20 ਕਿਲੋਮੀਟਰ ਦੂਰ ਹੈ ਇਹ ਕਾਸਲ ਜਿੱਥੇ ਆਏ ਆ ਆਪਾਂ। ਚੰਗੇ ਲੋਕ ਆ ਇੱਥੋਂ ਦੇ, ਪਰ ਥੋੜ੍ਹੇ ਵੀਡੀਓ ਕੈਮਰੇ ਤੋਂ ਥੋੜ੍ਹਾ ਜਿਹਾ ਦੂਰ ਰਹਿੰਦੇ, ਸ਼ਾਇ ਫੀਲ ਕਰਦੇ ਆ, ਕਹਿੰਦੇ ਸਾਡੀ ਪ੍ਰਾਈਵੇਸੀ ਹੈ ਇੱਦਾਂ। ਅੰਦਰ ਤੋਂ ਦਿਖਾਉਂਦਾ, ਅੰਦਰ ਆਹ ਕਟਾਨਾ ਕਹਿੰਦੇ ਜਿਹਨੂੰ, ਬੜੇ ਚੱਲੀਆਂ ਸੀ ਆਪਣੇ ਗੰਨਾਂ ਜੀਆਂ। ਇਹ ਰਾਜੇ ਦੇ ਜਿਹੜੇ ਉਹ ਸੀਗੇ ਆਪਣੇ, ਉਹਨਾਂ ਦੀਆਂ ਇਹ। ਆਹ ਇਹਨਾਂ ਦੇ ਵਾਰੀਅਰ 'ਚ ਇੱਦਾਂ ਦੇ ਕੱਪੜੇ ਪਾਉਂਦੇ ਹੁੰਦੇ ਸੀ ਉਹ।
ਸੋ ਬਈ ਪਹਿਲਾਂ ਇੱਦਾਂ ਦਾ ਹੁੰਦਾ ਸੀ ਜਾਪਾਨ 1912 ਤੋਂ 26 ਦੇ ਵਿੱਚ।
焼き入れをします。これを2、3センチに小割りにしますが、この時、硬くて割れやすいもの、柔らかくて粘りのあるもの、その中くらいのものに分けます。
でも大田区城主大
なんかもう一つ名前有名じゃない。なんとか
忠信。
2、3センチの板にします。
勝負の薄さ。そう。あ、本田忠富。そんなんだったっけ。
ਆਹ ਖੂਹ ਹੋਣਾ ਬਈ ਇਹਨਾਂ ਦਾ। Well for water.
My high school.
ਇਹ ਉਹ ਟਾਈਮਾਂ ਦਾ ਪੱਥਰ ਪਿਆ ਬਈ। ਤੇ ਇਹਨਾਂ ਦੇ ਕੌਲੀਆਂ ਕੁਲੀਆਂ ਜਿਹੀਆਂ। ਸੋ ਬਈ ਅੰਦਰ ਤਾਂ ਜਾਣ ਨਹੀਂ ਦਿੰਦੇ। ਇਹ ਵੀ ਰੈਨੋਵੇਸ਼ਨ ਕਰਕੇ ਬੰਦ ਹੈ। ਆਹ ਦੇਖੋ ਕਿੰਨਾ ਸੋਹਣਾ ਹੈ। ਸੋ ਬਈ ਇਹ ਦੇਖੋ ਉੱਚਾ ਬਣਿਆ ਹੋਇਆ ਆ, ਨੀਚੇ ਸਕੂਲ ਹੈ। ਤੇ ਜਿਹੜੇ ਕਾਸਲ ਜਿੰਨੇ ਵੀ ਹੁੰਦੇ ਆ, ਰਾਜਿਆਂ ਦੇ ਮਹਿਲ ਮੁਹਲ, ਇਹ ਸਾਰੇ ਉੱਚੇ ਹੀ ਬਣਦੇ ਆ ਹਰੇਕ ਪਾਸੇ, ਜਿੱਥੇ ਮਰਜ਼ੀ ਦੇਖ ਲਓ, ਉੱਚੀ ਪਹਾੜੀ ਤੇ ਹੀ ਬਣਾਇਆ ਹੁੰਦਾ। ਨੀਚੇ ਘਰ ਹੈ। ਸੋ ਬਈ ਬਾਹਰ ਆ ਬੱਚੇ ਸਕੂਲ ਵਾਲੇ, ਜਿਹੜਾ ਤੁਹਾਨੂੰ ਸਿਖਾਇਆ ਸੀ, ਸਕੂਲ ਦੇ ਬੱਚੇ ਭੱਜੇ ਫਿਰ ਰਹੇ। ਇਹਨਾਂ ਦੀ 10 ਕਿਲੋਮੀਟਰ ਦੀ ਕਲਾਸ ਹੁੰਦੀ ਆ, ਇੱਦਾਂ 10 ਕਿਲੋਮੀਟਰ ਭੱਜਣਾ ਹੁੰਦਾ ਇਹਨਾਂ ਨੇ। ਦੇਖੋ, ਉਹ ਮੇਰਾ ਕੈਮਰਾ ਬੰਦ ਹੋਣੇ ਵਾਲਾ ਯਾਰ, 5% ਰਹਿ ਗਿਆ। ਸੋ ਬਈ ਜਾਣ ਦਾ ਟਾਈਮ ਆ ਗਿਆ, ਮੈਂ ਜਾ ਰਿਹਾ ਵਾਪਸ ਟੋਕੀਓ ਵੱਲ। ਇਹ ਟ੍ਰੇਨ ਆ, ਪਹੁੰਚ ਜਾਣਾ 7 ਕੁ ਵਜੇ ਤੱਕ। ਚਲੋ ਬਈ ਹੁਣ ਕੱਲ੍ਹ ਨੂੰ ਮਿਲੂੰਗੇ, ਬੈਟਰੀ ਰਹਿ ਗਈ 2%। ਚਲੋ।